ਕੇ ਹਜੂਰ ਸਮੂਹ ਸੰਗਤ ਵੱਲੋਂ ਖਨੌਰੀ ਕਿਸਾਨੀ ਸੰਘਰਸ਼ ਮੋਰਚੇ ਵਿਖੇ ਅਰਦਾਸ ਬੇਨਤੀ ਜੋਦੜੀ ਹੈ। ਸਤਿਗੁਰੂ ਡੰਡੌਤ ਬੰਦਨ ਅਨਕ ਬਾਰ, ਸਰਬ ਕਲਾ ਸਮਰੱਥ, ਡੋਲਣ ਤੇ ਰੱਖੋ ਪ੍ਰਭੂ ਨਾਨਕ ਦੇ ਕਰ ਹੱਥ। ਸੂਰਾ ਸੋ ਪਹਿਚਾਨੀਐ ਜੋ ਲਰੈ ਦੀਨ ਕੇ ਹੇਤ, ਪੁਰਜਾ ਪੁਰਜਾ ਕਟ ਮਰੈ ਕਬਹੂ ਨਾ ਛਾਡੈ ਖੇਤ। ਪੌਣ ਪਾਣੀ ਧਰਤੀ ਕਿਸਾਨੀ ਜਵਾਨੀ ਅਜਮਤ ਸਨਤ ਮਜ਼ਦੂਰੀ ਸਿਹਤ ਸਿੱਖਿਆ ਸਭ ਕਾਹੇ ਦੇ ਸਦੀਵੀ ਹੱਲ ਲਈ ਸਤਿਗੁਰੂ ਜੀਓ, ਜਬਰ ਜ਼ੁਲਮ ਦੇ ਖਿਲਾਫ ਮਨੁੱਖੀ ਅਧਿਕਾਰਾਂ ਦੀ ਖਾਤਰ ਕਿਸਾਨ ਮਜ਼ਦੂਰ ਸਮੂਹ ਸੇਵਾਦਾਰਾਂ ਵੱਲੋਂ ਭਾਈ ਜਗਜੀਤ ਸਿੰਘ ਜੀ ਡੱਲੇਵਾਲ ਦੀ ਅਗਵਾਈ ਵਿੱਚ ਜੋ ਮੋਰਚੇ ਦੀ ਆਰੰਭਤਾ ਹੋਈ, ਅੱਜ ਸਾਲ ਪੂਰਾ ਹੋਣ ਤੇ ਸਤਿਗੁਰੂ ਆਪ ਜੀ ਕੇ ਹਜ਼ੂਰ ਅਰਦਾਸ ਹੈ। ਸਮੂਹ ਸੇਵਾਦਾਰ, ਸਮੂਹ ਪ੍ਰਬੰਧਕ, ਸਮੂਹ ਕਿਸਾਨ ਜਥੇਬੰਦੀਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ, ਸਿਹਤ ਜਾਬੀਆਂ ਬਖਸ਼ਣੀਆਂ, ਆਪਸੀ ਪਿਆਰ ਬਖਸ਼ਣਾ, ਗੁਰਸਿੱਖੀ ਸਿਦਕ ਭਰੋਸਾ ਨਾਮਦਾਨ ਬਖਸ਼ਣਾ, ਇਸ ਮੋਰਚੇ ਨੂੰ ਫਤਿਹ ਜਾਬਤਾ ਬਖਸ਼ਣੀ, ਚੜ੍ਹਦੀ ਕਲਾ ਰੱਖਣੀ, ਲੱਜ ਪੱਤ ਪਰਦੇ ਕੱਜਣੇ। ਭਾਈ ਜਗਜੀਤ ਸਿੰਘ ਡੱਲੇਵਾਲ ਹੋਣਾਂ ਨੂੰ ਸਿਹਤ ਜਾਬੀ ਚੜ੍ਹਦੀ ਕਲਾ ਬਖਸ਼ਣੀ, ਹਰ ਮੈਦਾਨ ਹਰ ਦੀਵਾਨ ਫਤਿਹ ਬਖਸ਼ਣੀ। ਇਹਨਾਂ ਸਮਾਗਮਾਂ ਨੂੰ ਸਮਰਪਿਤ ਹੁੰਦਿਆਂ ਧੰਨ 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 ਜਨ ਆਇਆ, ਜਿਸ ਪ੍ਰਸਾਦ ਸਭ ਜਗਤ ਤਰਾਇਆ। ਭਗਤ ਰਵਿਦਾਸ ਜੀ ਦੇ ਜਨਮ ਦਿਨ ਦੀ ਖੁਸ਼ੀ ਅੰਦਰ ਦੀਵਾਨ ਸਜੇ, ਆਪ ਜੀ ਦੇ ਪਾਵਨ ਬਚਨਾਂ ਦੇ ਕੀਰਤਨ ਕੀਤੇ ਗਏ, ਪੜ੍ਹੀ ਸੁਣੀ ਗੁਰਬਾਣੀ ਸਮੂਹ ਪੜ੍ਹਨ ਸੁਣਨ ਵਾਲੀਆਂ ਸਿੱਖ ਸੰਗਤਾਂ ਦੇ ਹਿਰਦਿਆਂ 'ਚ ਵਸਾਉਣੀ, ਸਭ ਦੀਆਂ ਸ਼ੁਭ ਭਾਵਨਾਵਾਂ ਪੂਰੀਆਂ ਕਰਨੀਆਂ, ਗੁਰਸਿੱਖੀ ਸਿਦਕ ਭਰੋਸਾ ਨਾਮ ਦਾਨ ਬਖਸ਼ਣਾ, ਬੰਦੀ ਸਿੰਘਾਂ ਦੀ ਰਿਹਾਈ ਬਖਸ਼ਣੀ, ਗੁਰੂ ਧਾਮਾਂ ਦੀ ਬਹਾਲੀ ਬਖਸ਼ਣੀ, ਕਿਸਾਨੀ ਸੰਘਰਸ਼ ਨੂੰ ਫਤਿਹ ਜਾਬੀ ਬਖਸ਼ਣੀ। ਭਾਈ ਗੁਰਜੀਤ ਸਿੰਘ ਹੋਣੀ ਸਮਾਣਾ ਬੇਅਦਬੀ ਕਾਂਡ ਦੇ ਇਨਸਾਫ ਲਈ ਬੈਠੇ ਹਨ ਸਤਿਗੁਰੂ, ਉਹਨਾਂ ਨੂੰ ਫਤਿਹ ਜਾਬਤਾ ਬਖਸ਼ਣੀ। ਤਿੰਨ ਸੌ ਅਠਾਈ ਪਾਵਨ ਸਰੂਪ ਜਿਨ੍ਹਾਂ ਦੇ ਇਨਸਾਫ ਲਈ ਪਿਛਲੇ ਪੰਜ ਸਾਲਾਂ ਤੋਂ ਨਿਰੰਤਰ ਪੰਥਕ ਹੋਕਾ ਦਿੱਤਾ ਜਾ ਰਿਹਾ ਹੈ, ਸਤਿਗੁਰੂ ਹਰ ਮੈਦਾਨ ਹਰ ਦੀਵਾਨ ਫਤਿਹ ਬਖਸ਼ਣੀ, ਚੜ੍ਹਦੀ ਕਲਾ ਕਰੋ, ਲੱਜ ਪੱਤ ਪਰਦੇ ਕੱਜੋ, ਅੰਗ ਸੰਗ ਸਹਾਈ ਹੋਵੋ।
ਸੇਈ ਪਿਆਰੇ ਮੇਲੋ, ਜਿਨ੍ਹਾਂ ਮਿਲਿਆ ਆਪ ਜੀ ਦਾ ਪਵਿੱਤਰ ਨਾਮ ਚੇਤੇ ਆਵੇ, ਗੁਰੂ ਨਾਨਕ ਨਾਮ। ਦੁਹਰਾ ਆਗਿਆ ਭਈ ਅਕਾਲ ਕੀ, ਤਬੇ ਚਲਾਇਓ ਪੰਥ। ਸਭ ਸਿੱਖਨ ਕੋ ਹੁਕਮ ਹੈ, ਗੁਰੂ ਗ੍ਰੰਥ ਜੀ ਮਾਨਿਓ।
ਗੁਰੂ ਮਾਨਿਓ ਗ੍ਰੰਥ। ਗੁਰਾ ਕੀ ਦੇ
ਜੋ ਪ੍ਰਭ ਕੋ ਮਿਲ ਬੋਚ ਹੈ, ਰਾਜ ਕਰੇਗਾ ਖਾਲਸਾ, ਖੁਆਰ ਹੋਏ ਸਭ ਮਿਲेंगे, ਖੁਆਰ ਹੋਏ ਸਭ ਮਿਲेंगे।
ਸ਼ਬਦ ਮੈਲੇ। ਕੀ ਰਹਿ ਨ ਕੋਈ। ਸ਼ਰਨ ਜੋ ਹੋ। ਸ਼ਰਨ ਜੋ ਹੋਏ।
ਬੋਲੇ ਸੋ ਨਿਹਾਲ।
ਸੋ ਨਿਹਾਲ।
ਸੋ ਨਿਹਾਲ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ। ਇੱਕ ਹੋਰ ਰਹਿ ਗਿਆ ਜੀ, ਦਿੱਲੀ ਪਹੁੰਚਾਉਣਾ ਜਕਾਰਾ। ਇਹ ਜਕਾਰਾ ਦਿੱਲੀ ਤੱਕ ਜਾਣਾ ਚਾਹੀਦਾ ਹੈ। ਬੋਲੇ ਸੋ ਨਿਹਾਲ। ਸਤਿਗੁਰੂ ਤੁਹਾਨੂੰ ਫਤਿਹ ਜਾਬੀ ਬਖਸ਼ੇ, ਏਕਤਾ ਇਤਫਾਕ ਬਖਸ਼ੇ, ਔਰ ਇਸ ਸਾਲ ਦੇ ਵਿੱਚ ਜਿੰਨੇ ਕਦਮ ਚੱਲ ਕੇ ਜੋ ਵੀ ਆਇਆ ਸਾਡੇ ਸਿਰ ਮੱਥੇ, ਉਹਨਾਂ ਸਾਰਿਆਂ ਲਈ ਅਰਦਾਸ ਹੈ। ਸਾਰਿਆਂ ਦਾ ਧੰਨਵਾਦ।